ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਅੱਜ ਮੇਰੇ ਗਾਰਡਨ 'ਚ ਨਵੇਂ ਨਵੇਂ ਫੁੱਲ ਖਿਲੇ ਆ। ਇਹ ਹਾਈਬ੍ਰਿਡ ਗੁਲਦਾਉਦੀ ਆ, ਸ਼ਾਰਟ ਵੈਰਾਈਟੀ। ਇਹ ਸਟਾਰਟਿੰਗ 'ਚ ਇਹਦਾ ਕਲਰ ਜਿਹੜਾ ਆ ਰੈੱਡ ਰੈੱਡ ਜਿਹਾ ਹੁੰਦਾ ਵਾ, ਡਾਰਕ ਡਾਰਕ ਜਿਹੜਾ ਔਰੰਜ ਹੁੰਦਾ, ਉਸ ਤੋਂ ਬਾਅਦ ਹੌਲੀ ਹੌਲੀ ਇਹ ਲਾਈਟ ਹੁੰਦਾ ਜਾਂਦਾ ਇਸ ਤਰ੍ਹਾਂ ਕਰਕੇ। ਤੇ ਇਹ ਸਭ ਤੋਂ ਪਹਿਲਾਂ ਖਿੜ ਜਾਂਦੀ ਹੈ, ਸਾਰੀਆਂ ਗੁਲਦਾਉਦੀ ਨਾਲੋਂ ਪਹਿਲਾਂ ਇਹ ਖਿੜ ਜਾਂਦੀ ਹੈ। ਤੇ ਇਹਦੀਆਂ ਨਿੱਕੀਆਂ ਨਿੱਕੀਆਂ ਕਲੀਆਂ ਬਹੁਤ ਸੋਹਣੀਆਂ ਲੱਗਦੀਆਂ, ਕਾਫੀ ਸਾਰੀਆਂ ਬਣੀਆਂ ਹੋਈਆਂ ਕਲੀਆਂ। ਕਾਫੀ ਸਾਰਾ ਮੇਰਾ ਪਲਾਂਟ ਜਿਹੜਾ ਇਹ ਭਰਿਆ ਹੋਇਆ ਹੈ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ। ਸਾਲ ਭਰ ਅਸੀਂ ਇਹਦੀ ਉਡੀਕ ਕਰਦੇ ਹਾਂ ਗੁਲਦਾਉਦੀ ਦੀ। ਸਭ ਤੋਂ ਪਹਿਲਾਂ ਇਹ ਖਿੜੇ ਐਤਕੀ। ਇਹ ਫਰੈਂਡਸ, ਮੈਂ ਕਟਿੰਗ ਤੋਂ ਵੀ ਲਗਾਏ ਆ ਕਾਫੀ ਸਾਰੇ ਪਲਾਂਟ ਔਰ ਇਹ ਮੈਂ 30 ਕੁ ਰੁਪਏ ਦਾ ਪਿਛਲੀ ਵਾਰ ਲਿਆ ਸੀਗਾ ਤੇ ਬਹੁਤ ਸੋਹਣੀ ਇਹਦੀ ਇਹ ਫਲਾਵਰਿੰਗ ਜਿਹੜੀ ਇਹਦੀ ਹੋ ਰਹੀ ਹੈ। ਬਹੁਤ ਮਨ ਨੂੰ ਵਧੀਆ ਲੱਗਦਾ ਜਦੋਂ ਨਵੇਂ ਨਵੇਂ ਫਲਾਵਰ ਖਿੜਦੇ ਆ। ਤੇ ਦੂਸਰਾ ਇਹ ਮੇਰੇ ਪਹਿਲੀ ਵਾਰੀ ਖਿੜਿਆ ਹੈ। ਇਹ ਨਾ ਇੱਕ ਜੰਗਲੀ ਐਲੋਵੇਰਾ ਹੈ। ਇਹਨੂੰ ਅਸੀਂ ਖਾਣ ਲਈ ਯੂਜ਼ ਨਹੀਂ ਕਰ ਸਕਦੇ, ਬਸ ਇਹ ਜੰਗਲੀ ਹੈ, ਇਸ ਤਰ੍ਹਾਂ ਹੀ ਆ। ਪਤਾ ਨਹੀਂ ਇਹਦੇ ਵਿੱਚ ਕੁਛ ਹੈ ਕਿ ਨਹੀਂ ਹੈ, ਲੇਕਿਨ ਜੰਗਲੀ ਹੈ ਤੇ ਇਹਦੇ ਵਿੱਚ ਵੀ ਫਲਾਵਰਿੰਗ ਹੋਈ ਹੈ। ਦੇਖੋ, ਬਹੁਤ ਸੋਹਣਾ ਫੁੱਲ ਆਇਆ ਹੈ, ਬਿਲਕੁਲ ਸੇਮ ਆਪਣੇ ਦੇਸੀ ਐਲੋਵੇਰਾ ਵਰਗਾ ਹੈ, ਜਿਹੜਾ ਆਪਣਾ ਆਮ ਐਲੋਵੇਰਾ ਜਿਹੜਾ ਆਪਣਾ ਖਾਣ ਵਾਲਾ ਹੁੰਦਾ, ਜਿਹਨੂੰ ਆਪਾਂ ਕਾਫੀ ਸਾਰੇ ਪ੍ਰੋਡਕਟ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਸਕਿਨ 'ਤੇ ਲਾਉਣ ਲਈ, ਪੇਟ ਦੀਆਂ ਬਿਮਾਰੀਆਂ ਵਾਸਤੇ ਵੀ ਔਰ ਕਾਫੀ ਵਾਸਤੇ ਹੁੰਦਾ। ਪਰ ਇਹਦਾ ਮੈਨੂੰ ਪਤਾ ਨਹੀਂ ਇਹਦਾ ਯੂਜ਼ ਹੁੰਦਾ ਕਿ ਨਹੀਂ ਹੁੰਦਾ ਵਿੱਚ ਪਰ ਲੇਕਿਨ ਇਹਦਾ ਫੁੱਲ ਜਿਹੜਾ ਸੇਮ ਆ ਤੇ ਇਹਦੇ ਵਿੱਚ ਜੈਲ ਵੀ ਸੇਮ ਹੈਗੀ ਆ। ਦੇਖੋ, ਬਹੁਤ ਸਾਰੀ ਜੈਲ ਨਾਲ ਭਰਿਆ ਹੋਇਆ ਹੈ ਤੇ ਮੈਨੂੰ ਲੱਗਦਾ ਕਿ ਇਹ ਫਾਇਦੇਮੰਦ ਜ਼ਰੂਰ ਹੋਏਗਾ, ਹੈ ਨਾ। ਜਿਹੜੀ ਨੈਚੁਰਲ ਚੀਜ਼ਾਂ ਹੁੰਦੀਆਂ ਨਾ, ਉਹ ਜ਼ਰੂਰ ਫਾਇਦੇਮੰਦ ਹੁੰਦੀਆਂ ਨੇ। ਔਰ ਇੱਕ ਮੇਰੇ ਇਹ ਹਾਈਬ੍ਰਿਡ ਗੇਂਦਾ, ਇਹ ਵੀ ਬਹੁਤ ਸੋਹਣੇ ਖਿੜ ਰਹੇ ਆ। ਦੇਖੋ, ਜਿਹੜੇ ਓਲਡ ਫੁੱਲ ਹੁੰਦੇ ਸਾਰੇ ਮੈਂ ਇਹਨਾਂ ਦੇ ਤੋੜ ਦਿੰਦੀ ਹਾਂ ਇਸ ਤਰ੍ਹਾਂ ਕਰਕੇ ਤੇ ਨਵੇਂ ਨਵੇਂ ਫੁੱਲ ਇਹਦੇ ਨਿਕਲਦੇ। ਸਭ ਤੋਂ ਪਹਿਲਾਂ ਇਹ ਵੀ ਡਾਰਕ ਕਲਰ ਹੁੰਦਾ ਏ। ਦੇਖੋ ਕਿੰਨਾ ਡਾਰਕ ਕਲਰ ਹੈਗਾ ਇਹਦਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਇਹ ਲਾਈਟ ਹੁੰਦੇ ਜਾਂਦੇ ਆ। ਲਾਈਟ ਹੋਣ ਤੋਂ ਬਾਅਦ ਇਹ ਬਿਲਕੁਲ ਯੈਲੋ ਯੈਲੋ ਕਲਰ ਦੇ ਹੋ ਜਾਂਦੇ ਆ, ਬਹੁਤ ਸੋਹਣੇ ਲੱਗਦੇ ਆ। ਇਹ ਜ਼ਿਆਦਾ ਲੌਂਗ ਵੈਰਾਈਟੀ ਨਹੀਂ ਹੁੰਦੀ, ਜਿਹੜੀ ਹਾਈਬ੍ਰਿਡ ਵੈਰਾਈਟੀ ਹੁੰਦੀ ਹੈ ਜ਼ਿਆਦਾ ਲੌਂਗ ਨਹੀਂ ਹੁੰਦੀ ਤੇ ਬੀਜਾਂ ਤੋਂ ਬਹੁਤ ਸਾਰੇ ਗਰੋ ਹੋ ਜਾਂਦੇ। ਮੈਂ ਇਸ ਤਰ੍ਹਾਂ ਹੀ ਇਹਨਾਂ ਦੇ ਅਲੱਗ-ਅਲੱਗ ਥਾਂ ਤੇ ਸੁੱਟ ਦਿੰਦੀ ਹਾਂ। ਇਸ ਤਰ੍ਹਾਂ ਹੀ ਜਦੋਂ ਇਹ ਓਲਡ ਹੋ ਜਾਂਦੇ ਸੁੱਕੇ ਫੁੱਲ, ਇਹਨਾਂ ਸੁੱਕੇ ਫੁੱਲਾਂ ਤੋਂ ਹੀ ਮੈਂ ਕਿੰਨੇ ਸਾਰੇ ਇਸ ਤਰ੍ਹਾਂ ਪਲਾਂਟ ਬਣਾਏ ਹੋਏ ਆ। ਬਹੁਤ ਸਾਰੇ ਗੇਂਦੇ ਖਿੜੇ ਹੋਏ ਆ। ਆਵੇ ਹੋਰ ਵੀ ਕਲੀਆਂ ਬਣ ਰਹੀਆਂ ਨੇ। ਇਹ ਵਾਲੇ ਵੀ ਮੇਰੇ ਸਾਰੇ ਫੁੱਲਾਂ ਤੋਂ ਹੀ ਤਿਆਰ ਕੀਤੇ ਹੋਏ ਆ। ਇਹਦੇ 'ਚ ਵੀ ਕਾਫੀ ਸਾਰੇ ਮੇਰੇ ਪੌਦੇ ਬਣੇ ਹੋਏ ਆ ਤੇ ਕਾਫੀ ਸਾਰੇ ਮੈਂ ਇਹਨਾਂ ਨੂੰ ਪਿੰਚ ਕਰ ਕਰਕੇ ਇਹਨਾਂ ਨੂੰ ਬਹੁਤ ਸਾਰੇ ਪਲਾਂਟ ਬਣਾਏ ਹੋਏ ਆ। ਫ੍ਰੀ ਦੇ ਪਲਾਂਟ ਮੇਰੇ ਸਾਰੇ ਬਹੁਤ ਸੋਹਣੇ ਲੱਗਦੇ ਆ, ਲੇਕਿਨ ਇਹ ਸਾਰੇ ਨਾ ਬਹੁਤ ਅਦਭੁਤ ਜਿਹੇ ਪਲਾਂਟ ਹੈਗੇ ਆ, ਕਿਉਂਕਿ ਇਹਨਾਂ ਦੇ ਕਲਰ ਚੇਂਜ ਹੋ ਜਾਂਦੇ ਆ। ਜਦੋਂ ਇਹ ਆਪਸ ਵਿੱਚ ਰਲ ਕੇ ਇਕੱਠੇ ਉੱਗਦੇ ਆ ਨਾ, ਤੇ ਇਹਨਾਂ ਦੇ ਇੱਕ ਦੂਸਰੇ ਨਾਲ ਚੇਂਜ ਕਲਰ ਜਿਹੜੇ ਆ ਐਕਸਚੇਂਜ ਵੀ ਹੋ ਜਾਂਦੇ ਆ। ਤਾਂ ਫਰੈਂਡਸ, ਅੱਜ ਮੇਰਾ ਮਨ ਕੀਤਾ ਕਿ ਤੁਹਾਨੂੰ ਮੈਂ ਆਪਣੇ ਅਮੇਜ਼ਿੰਗ ਜਿਹੇ ਫੁੱਲ ਵਿਖਾਵਾਂ, ਜਿਹੜੇ ਮੇਰੇ ਪਹਿਲੀ ਵਾਰੀ ਗਾਰਡਨ 'ਚ ਖਿੜੇ ਆ। ਤਾਂ ਕਿਸ ਤਰ੍ਹਾਂ ਦੀ ਲੱਗੀ video? Thanks for watching, friends. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।